ਪੰਜਾਬ ਦੇ ਅੰਦਰ ਮੁੱਖ ਮੰਤਰੀ ਚਾਹੇ ਕੈਪਟਨ ਅਮਰਿੰਦਰ ਸਿੰਘ ਹੋਣ ਤੇ ਚਾਹੇ ਨਵੇਂ ਬਣੇ ਚਰਨਜੀਤ ਸਿੰਘ ਚੰਨੀ, ਲੇਕਿਨ ਰੇਤ ਮਾਫੀਆ ਤੇ ਇਹਨਾਂ ਦਾ ਕੋਈ ਵੀ ਡਰ ਨਹੀਂ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਕੁਝ ਸਮਾਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਨੇ ਆਪਣੇ ਉੱਡਣ ਖਟੋਲੇ ਰਾਹੀਂ ਗੈਰ ਕਾਨੂੰਨੀ ਖੱਡਾਂ ਦੇ ਉੱਪਰ ਝਾਤੀ ਮਾਰਨ ਦਾ ਇੱਕ ਡਰਾਮਾ ਕੀਤਾ ਸੀ, ਜਿਸ ਦਾ ਕੋਈ ਵੀ ਅਸਰ ਸਾਹਮਣੇ ਨਹੀਂ ਸੀ ਆਇਆ। ਹੁਣ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੀਆਂ ਚੇਤਾਵਨੀਆਂ ਦੇ ਬਾਵਜੂਦ ਪੰਜਾਬ ਦੇ ਅੰਦਰ ਸ਼ਰੇਆਮ ਨਾਜਾਇਜ਼ ਮਾਈਨਿੰਗ ਹੋ ਰਹੀ ਹੈ। ਹੈਰਾਨੀ ਦੀ ਗੱਲ ਇਹ ਹੈ ਕਿ ਮੁੱਖ ਮੰਤਰੀ ਦੇ ਆਪਣੇ ਹਲਕੇ ਚਮਕੌਰ ਸਾਹਿਬ ਦੇ ਨਾਲ ਲੱਗਦੇ ਖੇਤਰ Samrala ਦੇ ਝਾੜ ਸਾਹਿਬ ਨੇੜੇ ਪਿੰਡ ਬਹਿਲੋਲਪੁਰ ਵਿਖੇ ਸ਼ਰੇਆਮ ਪੋਕਲੇਨ ਮਸ਼ੀਨਾਂ ਚਲਾ ਕੇ ਰੇਤਾ ਕੱਢਿਆ ਜਾ ਰਿਹਾ ਹੈ ਅਤੇ ਸਥਾਨਕ ਪ੍ਰਸ਼ਾਸਨ ਵੀ ਮੂਕ ਦਰਸ਼ਕ ਬਣਿਆ ਦੇਖ ਰਿਹਾ। ਕਰੋੜਾਂ ਰੁਪਏ ਦੀ ਕਾਲੀ ਕਮਾਈ ਕੀਤੀ ਜਾ ਰਹੀ ਹੈ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜ਼ਮੀਨ ਦੀ ਖੁਦਾਈ ਕਰਕੇ ਮਿੱਟੀ ਰੇਤਾ ਕੱਢਿਆ ਜਾ ਰਿਹਾ ਹੈ। ਦਿਨ ਰਾਤ ਟਰਾਲੀਆਂ ਅਤੇ ਟਿੱਪਰ ਭਰੇ ਜਾਂਦੇ ਨੇ, ਲੇਕਿਨ ਕੋਈ ਵੀ ਰੋਕ ਟੋਕ ਨਹੀਂ ਹੈ।
ਦੇਖੋ, Samrala ਦੇ ਵਿੱਚ ਪਿੰਡ ਝਾੜ ਸਾਹਿਬ ਪੈਂਦਾ, ਜਿੱਥੇ ਪਿਛਲੇ ਸਮੇਂ 'ਚ ਟੈਂਡਰ ਹੋਇਆ ਸੀ ਮਿੱਟੀ ਦੀ ਲੈਵਲਿੰਗ ਦਾ, ਜਿਹਦੀ ਆੜ ਦੇ ਵਿੱਚ ਸ਼ਰੇਆਮ ਇੱਥੇ ਰੇਤੇ ਦਾ ਕੰਮ ਚੱਲ ਰਿਹਾ ਤੇ ਇਹ ਕੇਵਲ ਕੰਮ ਹੀ ਨਹੀਂ ਚੱਲ ਰਿਹਾ, ਬੋਰਡ ਬਕਾਇਦਾ ਤੌਰ ਤੇ ਟੈਂਕਰ ਲਿਖ ਕੇ ਲਾਇਆ ਹੋਇਆ ਵੀ ਜੇ ਕਿਸੇ ਨੇ ਸਾਡੇ ਨਾਲ ਇੱਥੇ ਕਾਂਗਰਸ ਦਫ਼ਤਰ ਸੰਪਰਕ ਕਰੋ, ਜਿਹਦੇ ਨਾਲ ਸਿੱਧੀ ਸਿੱਧੀ ਠੇਕੇਦਾਰ ਤੇ ਇੱਥੇ ਦੇ ਐਮਐਲਏ ਅਮਰੀਕ ਸਿੰਘ ਢਿੱਲੋਂ ਦੀ ਮਿਲੀ ਭੁਗਤ ਦੀ ਸਾਜ਼ਿਸ਼ ਆ ਇਹ, ਜਿੱਥੇ ਕਿ ਸਾਡੇ ਸੀਐਮ ਸਾਹਿਬ ਚੰਨੀ ਜੀ ਥੋੜ੍ਹਾ ਸਮਾਂ ਪਹਿਲਾਂ ਜਦੋਂ ਕੁਰਸੀ ਸਾਂਭ ਕੇ ਸਭ ਤੋਂ ਪਹਿਲਾਂ ਉਹਨਾਂ ਦਾ ਬਿਆਨ ਰੇਤ ਮਾਈਨਿੰਗ ਦੇ ਖਿਲਾਫ ਸੀ ਤੇ ਉਹਨਾਂ ਦੇ ਹਲਕੇ ਤੋਂ ਤਕਰੀਬਨ 3 ਕਿਲੋਮੀਟਰ ਦੀ ਦੂਰੀ ਦੇ ਉੱਤੇ ਇਹ ਨਜਾਇਜ਼ ਮਾਈਨਿੰਗ ਸ਼ਰੇਆਮ ਚੱਲ ਰਹੀ ਹੈ, ਜਿੱਥੇ ਟਿੱਪਰ ਭਰੇ ਜਾ ਰਹੇ ਨੇ। ਇਸ ਆੜ ਦੇ ਵਿੱਚ ਵੀ ਇਹ ਮਿੱਟੀ ਲੈਵਲਿੰਗ ਲਈ ਕੀਤਾ ਗਿਆ ਤੇ ਪਿਛਲੇ ਸਮੇਂ 'ਚ ਇੱਕ ਇਹਨਾਂ ਤਿੰਨ ਚਾਰ ਟਿੱਪਰਾਂ ਤੇ ਪਰਚਾ ਵੀ ਹੋਇਆ ਕੂਮ ਕਲਾਂ ਥਾਣੇ ਦੇ ਵਿੱਚ, ਜਿਹਦੇ 'ਚ ਬਕਾਇਦਾ ਤੌਰ ਤੇ ਵੀਡੀਓ ਨੇ ਬਿਆਨ ਦਿੱਤਾ ਸੀ ਵੀ ਉਹਦੇ ਕੋਲ ਪਰਚੀ ਜਿਹੜੀ ਸੀ ਉਹ ਮਿੱਟੀ ਦੀ ਸੀ, ਪਰ ਵਿੱਚ ਉਹਦੇ ਰੇਤਾ ਭਰਿਆ ਸੀ। ਉਹ ਪਰਚੀ ਇਸੇ ਖੱਡ ਦੀ ਸੀ, ਇਸੇ ਜਗ੍ਹਾ ਦੀ, ਜਿਹੜੀ ਇਹਨਾਂ ਨੇ ਕਾਗਜ਼ੀ ਤੌਰ ਦੇ ਉੱਤੇ ਕੁਝ ਹੋਰ ਸ਼ੋਅ ਕਰਦੇ ਨੇ ਤੇ ਕਰਨ ਨੂੰ ਕੋਈ ਹੋਰ ਕੰਮ ਕਰ ਰਹੇ ਨੇ। ਜਿਹੜੀ ਮਿਲੀ ਭੁਗਤ ਆ, ਇਹ ਕਿਤੇ ਨਾ ਕਿਤੇ ਜਿਹੜਾ mining mafia ਅਤੇ ਜਿਹੜੇ ਮੌਜੂਦਾ ਵਿਧਾਇਕ ਨੇ ਉਹਨਾਂ ਦੀ ਆਪਸ 'ਚ ਮਿਲੀ ਭੁਗਤ ਦਾ ਇਹ ਸੰਕੇਤ ਆ, ਜਿਹਦੇ ਨਾਲ ਸਾਡੇ ਹਲਕੇ ਨੂੰ, ਸਾਡੇ ਏਰੀਏ ਨੂੰ ਕਰੋੜਾਂ ਰੁਪਏ ਦਾ ਇੱਥੋਂ ਰੇਤਾ ਚੋਰੀ ਹੋ ਗਿਆ, ਜਿਹੜਾ ਉਹਦਾ ਫਾਇਦਾ ਕੇਵਲ ਤੇ ਕੇਵਲ ਚੁਣਿੰਦਾ ਜਿਹੜੇ ਪਾਰਟੀ ਦੇ ਬੰਦੇ ਜਾਂ ਇੱਥੇ ਦੇ ਪ੍ਰਮੁੱਖ ਜਿਹੜੇ ਲੀਡਰ ਨੇ, ਚਾਹੇ ਐਮਐਲਏ ਕਹਿ ਲਈਏ, ਉਹਨਾਂ ਦੀ ਜੇਬ ਤੱਕ ਗਿਆ।
ਜੀ, ਕੋਈ ਪੁਲਿਸ ਜਾਂ ਫਿਰ ਜਿਹੜੇ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ?
ਪ੍ਰਸ਼ਾਸਨ ਦੇ ਵੱਲੋਂ ਬਿਲਕੁਲ ਇੱਥੇ ਕੋਈ ਪਾਬੰਦੀ ਨਹੀਂ ਆ। ਤੁਸੀਂ ਜੇ ਦੇਖੋ, ਸਵੇਰੇ ਆ ਜਾਓ, ਸ਼ਾਮ ਨੂੰ ਆ ਜਾਓ, 20 20 30 30 ਟਿੱਪਰ ਇਕੱਠੇ ਲਾਈਨ 'ਚ ਜਾਂਦੇ ਨੇ, ਇਕੱਠੇ ਲਾਈਨ 'ਚ ਨਿਕਲਦੇ ਨੇ। ਜੇ ਆਮ ਲੋਕਾਂ ਨੂੰ ਪਤਾ ਤਾਂ ਕਿਤੇ ਪ੍ਰਸ਼ਾਸਨ ਨੂੰ ਪਤਾ ਨਹੀਂ ਹੋਊ, ਪਰ ਕਿਤੇ ਨਾ ਕਿਤੇ ਹੈਂਡ ਇਨ ਗਲਵਜ਼ ਹੋਇਆ ਹੋਇਆ, ਸਾਰੇ ਰਲੇ ਹੋਏ ਨੇ, ਉਹਦੇ ਕਰਕੇ ਇਸ ਤੇ ਸਾਰਿਆਂ ਦੀ ਚੁੱਪੀ ਧਾਰੀ ਹੋਈ ਆ।
ਤੇ ਇਸ ਬਾਰੇ ਵੀਡੀਓ ਸਾਹਿਬ ਦੀ ਨੌਲੇਜ ਵੀ ਧਿਆਨ 'ਚ ਲਿਆ ਕੇ ਦਿੱਤੀ ਸੀ ਗੱਲ, ਤੇ ਉਹਨਾਂ ਨੇ ਇਹ ਆਸ਼ਵਾਸਨ ਦਿੱਤਾ ਸੀ ਵੀ ਮੈਂ ਇਸ ਤੇ ਕਾਰਵਾਈ ਕਰੂੰ ਤੇ ਲੀਗਲ ਤੌਰ ਦੇ ਉੱਤੇ ਜੋ ਬਣਦਾ ਆ ਐਕਸ਼ਨ ਲਿਆ ਜਾਊਗਾ, ਪਰ ਅੱਜ ਤੱਕ ਉਸ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ।
ਤੁਸੀਂ ਜਿਹੜਾ ਬਿਆਨ ਮੁੱਖ ਮੰਤਰੀ ਜੀ ਨੇ ਦਿੱਤਾ ਸੀ, ਉਹਨੂੰ ਕਿਵੇਂ ਦੇਖਦੇ ਹੋ? ਮਾਈਨਿੰਗ ਦੇ ਮਾਫੀਆ ਨੂੰ ਬਖਸ਼ਿਆ ਨਹੀਂ ਜਾਵੇਗਾ ਪਹਿਲੇ ਦਿਨ ਹੀ।
ਉਹ ਕੇਵਲ ਤੇ ਕੇਵਲ ਇਸ ਤਰੀਕੇ ਨਾਲ ਲੱਗ ਰਿਹਾ ਵੀ ਉਹ ਮਾਈਨਿੰਗ ਮਾਫੀਏ ਨੂੰ ਥੋੜ੍ਹਾ ਜਿਹਾ ਕਹਿ ਕੇ ਉਹ ਡਰਾਉਣਾ ਚਾਹੁੰਦੇ ਸੀ ਵੀ ਹੁਣ ਜਿਹੜੇ ਪੈਸੇ ਨੇ ਉਹ ਮੇਰੀ ਜੇਬ 'ਚ ਆਉਣਗੇ, ਹੁਣ ਜਿਹੜਾ ਖਜ਼ਾਨਾ ਮੇਰਾ ਘਰ ਦਾ ਖਾਲੀ ਆ, ਮੇਰਾ ਖਜ਼ਾਨਾ ਭਰੋ। ਇਸੇ ਤਰ੍ਹਾਂ ਪ੍ਰਤੀਕ ਹੋ ਰਿਹਾ। ਜੇ ਉਹ ਸੱਚੇ ਹੁੰਦੇ ਤਾਂ ਉਹਨਾਂ ਦੇ ਏਰੀਏ ਦੇ ਬਿਲਕੁਲ ਜਿਵੇਂ ਦੀਵੇ ਥੱਲੇ ਹਨੇਰੇ ਵਾਲੀ ਗੱਲ ਹੋਈ ਆ ਵੀ 2-3 ਕਿਲੋਮੀਟਰ ਦੀ ਦੂਰੀ ਦੇ ਉੱਤੇ ਨਜਾਇਜ਼ ਮਾਈਨਿੰਗ ਧੜੱਲੇ ਨਾਲ ਚੱਲ ਰਹੀ ਹੋਵੇ ਤੇ ਸਾਡੇ ਸੀਐਮ ਸਾਹਿਬ ਨੂੰ ਪਤਾ ਕੁਛ ਨਹੀਂ।
ਕਿੰਨੇ ਕੁ ਫੁੱਟ ਜਿਹੜਾ ਪੱਟੇ ਹੋਏ ਨੇ ਇਹ?
ਜੇ ਉੱਥੇ ਤੁਸੀਂ ਹੁਣ ਆਪ ਨਿਗਾਹ ਮਾਰੀ ਆ, 50-50 ਫੁੱਟ ਟੋਆ ਪੱਟਿਆ, ਥੱਲੇ ਪਾਣੀ ਨਿਕਲਿਆ ਹੋਇਆ। ਇੱਕ ਉੱਥੇ ਟੈਂਕਰ ਖੜਾ ਜਿਹਦੇ ਉੱਤੇ ਲਿਖਿਆ ਸੰਪਰਕ ਕਰੋ ਕਾਂਗਰਸ ਦਫ਼ਤਰ ਨੂੰ। ਉਹ ਜਿਹੜਾ ਟੈਂਕਰ ਆ, ਉਹ ਜਦੋਂ ਪਿਛਲੀਆਂ ਇਲੈਕਸ਼ਨਾਂ ਹੋਈਆਂ ਸੀ ਉਦੋਂ ਸਾਡੇ ਐਮਐਲਏ ਸਾਹਿਬ ਸਾਡੇ Samrala ਏ ਸ਼ਹਿਰ ਲਈ ਲੈ ਕੇ ਆਏ ਸੀ, ਕਿਉਂਕਿ ਇੱਥੇ ਸੀਵਰੇਜ ਦਾ ਪ੍ਰਬੰਧ ਨਹੀਂ ਸੀ ਤੇ ਲੋਕਾਂ ਨੂੰ ਇਹ ਜੁਮਲਾ ਦਿਖਾਇਆ ਗਿਆ ਸੀ ਵੀ ਦੇਖੋ ਜੀ, ਮੈਂ ਆਪਣਾ ਟੈਂਕਰ ਖਰੀਦਿਆ, ਮੈਂ ਲੋਕਾਂ ਦੇ ਘਰਾਂ 'ਚੋਂ ਇਹਦੇ ਨਾਲ ਪਾਣੀ ਕੱਢੂੰ ਜਦ ਤੱਕ ਸੀਵਰੇਜ ਨਹੀਂ ਚੱਲਦਾ। ਤੇ ਉਹ ਕੰਮ ਕੀ ਕਰ ਰਿਹਾ ਟੈਂਕਰ? ਉਹ ਇੱਥੇ ਇਹਨਾਂ ਨਜਾਇਜ਼ ਮਾਈਨਿੰਗ ਵਾਲਿਆਂ ਦੇ ਕੋਲ ਖੜਾ ਵੀ ਜਦੋਂ ਇਹ ਥੱਲਿਓਂ ਪੱਟਦੇ ਨੇ ਪਾਣੀ ਨਿਕਲ ਆਉਂਦਾ, ਪਹਿਲਾਂ ਪਾਣੀ ਕੱਢਦੇ ਨੇ, ਫਿਰ ਪੋਕਲੇਨ ਦੇ ਨਾਲ ਕੱਢਦੇ ਨੇ। ਹਾਲਾਂਕਿ ਜੇ ਆਪਾਂ ਮਾਈਨਿੰਗ ਲਾਅ ਦੇਖੀਏ, ਉੱਥੇ ਪੋਕਲੇਨ ਨਹੀਂ ਚੱਲ ਸਕਦੀ, ਉੱਥੇ ਕੇਵਲ ਲੈਵਲਿੰਗ ਲਈ ਰੱਖਿਆ ਹੈਗਾ, ਉਹਦੀ ਵੀ ਇੱਕ ਲਿਮਿਟ ਹੁੰਦੀ ਹੈ ਕਿੱਥੇ ਤੱਕ ਪੱਟ ਸਕਦੇ ਆ। ਨਜਾਇਜ਼ ਸ਼ਰੇਆਮ ਧੱਕਾ ਹੋ ਰਿਹਾ ਤੇ ਜਿਹਦੇ ਉੱਤੇ ਹੁਣ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ।
ਤੁਹਾਡਾ ਆ ਤੁਸੀਂ ਉਰੇ ਲਾ ਰਹੇ ਸੀਗੇ ਖਾਲ ਨੂੰ, ਕੀ ਹੋ ਗਿਆ ਜੀ?
ਰਹਿਣ ਦੋ। ਇਹ ਤਾਂ ਮਿੱਟੀ ਸਾਰੀ ਗਿਰ ਗਈ ਪੈਪ 'ਚ।
ਕਿਵੇਂ ਗਿਰ ਗਈ ਜੀ?
ਆ ਗੱਡੀ ਵਾਲਿਆਂ ਨੇ ਸਿੱਟੀ ਆ।
ਕਿਹਨਾਂ ਨੇ ਜੀ?
ਅੱਡੇ ਜਿਹੜੇ ਟਿੱਪਰ ਚੱਲਦੇ।
ਇੱਥੇ ਕੀ ਕੰਮ ਚੱਲਦਾ ਜੀ?
ਇੱਥੇ ਰੇਤਾ ਭਰਦੇ ਆ, ਮਿੱਟੀ ਮੁੱਟੀ।
ਤੇ ਫਿਰ ਤੁਹਾਡੀ ਜ਼ਮੀਨ ਨੂੰ ਨੁਕਸਾਨ ਨਹੀਂ ਹੈਗਾ ਜੀ?
ਹੈ ਤਾਂ ਹੈਗੀ, ਉਹ ਤਾਂ ਹੈਗੀ ਆ। ਫਿਰ ਹੁਣ ਆ ਪੈਪ ਟੁੱਟਦੇ ਆ ਸਾਡੇ।
ਕਿੰਨਾ ਚਿਰ ਹੋ ਗਿਆ ਇਹਨਾਂ ਨੂੰ ਕੱਢਦੇ ਨੂੰ ਜੀ?
ਕਿੰਨੇ ਕਿੰਨੇ ਟੋਏ ਪੈ ਗਏ ਇੱਥੇ ਜਿਹੜੇ ਰੇਤੇ ਦੇ?
ਟੋਏ ਬਹੁਤ ਪੈ ਗਏ।
ਰਸਤਿਆਂ ਦਾ ਕੀ ਹਾਲ ਹੋ ਗਿਆ ਜੀ?
ਬਹੁਤ ਮੰਦਾ ਹਾਲ।
ਨਹੀਂ, ਸਰਕਾਰ ਤਾਂ ਕਹਿੰਦੀ ਆ ਵੀ ਰੇਤਾ ਬੰਦ ਕੀਤਾ ਹੋਇਆ ਜੀ, ਇਹ ਕੀ ਲੱਗਦਾ ਤੁਹਾਨੂੰ?
ਤੁਸੀਂ ਆ ਸਕਦੇ ਹੋ?
ਸਾਨੂੰ ਅਸੀਂ ਤਾਂ ਕਿਆ ਲੱਗਦਾ, ਹੁਣ ਕੀ ਪਤਾ, ਹੁਣ ਸਰਕਾਰ ਨੂੰ ਪਤਾ ਹੋਊਗਾ।
ਆ ਜਿਹੜੇ ਆ ਪਿੱਛੋਂ ਪੱਟਿਆ ਹੋਇਆ ਰੇਤਾ, ਕਿੰਨੇ ਕੁ ਫੁੱਟ ਪੱਟਤਾ ਹੋਊ?
ਪਤਾ ਨਹੀਂ ਜੀ, ਹੁਣ ਮੈਂ ਕਿਹੜਾ ਗਿਆ।
ਕਿੰਨੇ ਕੁ ਦੁਖੀ ਹੋ ਤੁਸੀਂ ਜੀ?
ਦੁਖੀ ਤਾਂ ਹੈਗੇ ਹੀ ਆ।
ਫਿਰ ਵੀ ਕੀ ਕੀ ਮੁਸ਼ਕਲਾਂ ਆ ਰਹੀਆਂ ਨੇ?
ਹੁਣ ਫਸਲਾਂ ਸਾਰੀਆਂ ਰਲ ਰਲ ਖਰਾਬ ਹੁੰਦੀਆਂ।
ਕਿੰਨੇ ਕੁ ਕਿਸਾਨਾਂ ਦੀਆਂ ਜ਼ਮੀਨਾਂ ਨਾਲ ਲੱਗਦੀਆਂ ਨੇ ਜੀ?
ਹਾਂ, ਸਾਰੇ ਆਪਣੇ ਬਲੋਲਪੁਰ ਦੇ ਝਾੜਦਾ ਉਹਦੇ ਸਾਰੇ।
ਪਤਾ ਤੁਹਾਨੂੰ ਕੌਣ ਚਲਾਉਂਦਾ ਇਹ?
ਪਤਾ ਨਹੀਂ ਜੀ।
ਤੇ ਕੋਈ ਇਕੱਠ ਵਗੈਰਾ ਵੀ ਕੀਤਾ ਜੀ ਤੁਸੀਂ? ਇਹਨਾਂ ਦੇ ਖਿਲਾਫ ਕੋਈ ਮੀਟਿੰਗ ਹੋਈ ਸੀ ਜੀ? ਹੈ ਬਾਬਾ ਜੀ?
ਮੀਟਿੰਗ ਜੀ ਹੁਣ ਬੜੇ ਲੋਕਾਂ ਨੇ ਕਰੀ ਹੋਣੀ, 15।
ਨਹੀਂ, ਤੁਸੀਂ ਪਿੰਡਾਂ ਵਾਲੇ ਜਿਵੇਂ ਝਾੜ ਸਾਹਿਬ ਦੇ ਤੁਹਾਡੇ ਪਿੰਡ ਦੇ ਇਕੱਠੇ ਵੀ ਹੋਏ ਸੀ ਉਹ, ਫਿਰ ਉਦੋਂ ਬਾਅਦ ਕੁਝ ਨਹੀਂ ਹੋਇਆ?
ਨਾ ਜੀ, ਉਹਨਾਂ ਨੇ ਪਤਾ ਨਹੀਂ ਕੀ ਕਰਿਆ ਕੀ ਨਹੀਂ।
ਤੇ ਕੀ ਮੰਗ ਕੀ ਕਰਦੇ ਹੁਣ ਤੁਸੀਂ ਪ੍ਰਸ਼ਾਸਨ ਤੋਂ, ਸਰਕਾਰ ਤੋਂ ਕੀ ਚਾਹੁੰਦੇ ਹੋ ਜੀ?
ਅਸੀਂ ਤਾਂ ਕੁਛ ਵੀ।
ਸਰ, ਉਹਦੇ 'ਚ ਇਹ ਸੀਗਾ ਕਿ ਪੰਚਾਇਤ ਦੇ 10 ਕਿੱਲੇ ਜਿਹੜੀ ਹੈਗੀ ਆ ਜ਼ਮੀਨ, ਪੰਚਾਇਤੀ ਜ਼ਮੀਨ ਵਿੱਚ ਟਿੱਬੇ ਬਣੇ ਹੋਏ ਸੀ, ਜਿਹਦੇ ਵਿੱਚੋਂ ਮਾਈਨਿੰਗ ਨਹੀਂ ਹੋ ਰਹੀ। ਟਿੱਬੇ ਉੱਪਰੋਂ ਚੱਕਣੇ ਆ, ਜਿਹੜਾ ਨਾਲ ਜ਼ਮੀਨ ਪਈ ਹੈ ਉਹਦੇ ਬਰਾਬਰ ਦਾ ਲੈਵਲ ਕੱਢਿਆ ਹੋਇਆ ਪੱਧਰੇ ਕਰਨ ਲਈ। ਉਹਦੇ ਵਿੱਚ ਅਸੀਂ ਬਕਾਇਦਾ ਮਾਈਨਿੰਗ ਡਿਪਾਰਟਮੈਂਟ ਵੱਲੋਂ ਪ੍ਰਵਾਨਗੀ ਮਿਲੀ ਹੈ ਅਤੇ ਉਸ ਚੀਜ਼ ਦੀ ਓਪਨ ਬੋਲੀ ਹੋਈ ਆ, ਜਿਹੜੀ 1 ਕਰੋੜ 34 ਲੱਖ ਦੀ ਹੋਈ ਅਤੇ ਸਫਲ ਬੋਲੀ ਕਰਨੇ ਪੈਸੇ ਪੰਚਾਇਤ ਦੇ ਖਾਤੇ ਵਿੱਚ ਵੀ ਜਮ੍ਹਾਂ ਕਰਵਾਉਣੇ ਅਤੇ ਜੋ ਮਾਈਨਿੰਗ ਦਾ ਬਣਦਾ ਸੀਗਾ ਸਰਕਾਰੀ ਜਿਹੜੀ ਫੀਸ ਸੀਗੀ, ਉਹ 44 ਲੱਖ ਰੁਪਈਆ ਮਾਈਨਿੰਗ ਡਿਪਾਰਟਮੈਂਟ ਨੂੰ ਜਮ੍ਹਾਂ ਕਰਾਈ ਹੈ ਜੀ।
ਮੈਂ ਕਿੰਨੇ ਫੁੱਟ ਜਿਹੜੇ ਉਹ ਪੱਟ ਸਕਦੇ ਨੇ ਜੀ ਉਹਦੇ ਵਿੱਚ?
ਸਰ, ਉਹਦੇ ਵਿੱਚ ਟਿੱਬੇ ਸੀਗੇ, ਕੋਈ ਟਿੱਬਾ 3 ਫੁੱਟ ਉੱਚਾ ਸੀਗਾ, ਕੋਈ 9 ਫੁੱਟ ਉੱਚਾ ਸੀਗਾ ਅਤੇ ਸਰ ਉਹਦੇ ਵਿੱਚ ਜਿਹੜਾ ਸਰਵੇ ਹੋਇਆ ਸੀ, ਉਸ ਕਿਊਸ ਫੁੱਟ ਦੇ ਨਾਲ ਪਟਾਈ ਹੋ ਰਹੀ ਹੈ ਜੀ।
ਮੈਮ, ਕੀ ਚਿੱਟਾ ਰੇਤਾ ਕੱਢ ਸਕਦੇ ਨੇ ਉਹਦੇ ਵਿੱਚੋਂ?
ਸਰ, ਚਿੱਟਾ ਉਹਦੇ 'ਚੋਂ ਸਿਲਟੀ ਸੈਂਡ ਸੀਗਾ। ਜੇ ਉਹਨੂੰ ਤੁਸੀਂ ਰੇਤੇ ਉਹ ਸਿਲਟੀ ਸੈਂਡ ਪੱਟੋਗੇ ਤੁਸੀਂ ਅਤੇ ਉਹਨੂੰ ਤੁਸੀਂ ਰੱਖੋਗੇ ਧੁੱਪ ਵਿੱਚ, ਉਹ ਬਿਲਕੁਲ ਚਿੱਟੇ ਰੇਤੇ ਵਾਂਗੂ ਚਮਕ, ਉਹ ਸਿਲਟੀ ਸੈਂਡ ਹੈ ਜੀ। ਉੱਥੇ ਜੀ ਤੱਸੀ ਮਿੱਟੀ ਕਹਿੰਦੇ ਆ ਜਿਹੜੀ, ਉਹ ਹੈ ਜੀ। ਪਿਓਰ ਡਾਕਰ ਮਿੱਟੀ ਨਹੀਂ ਹੈ, ਤੱਸੀ ਮਿੱਟੀ ਹੈ ਜੀ।
ਤੇ ਮੈਮ, ਜਿਹੜੀ ਫੋਕ ਲੈਨ ਜਾਂ ਫਿਰ ਉਹਦੇ ਨਾਲ ਉਹ ਕੰਮ ਚਲਾ ਸਕਦੇ ਨੇ, ਟਿੱਪਰ ਭਰ ਸਕਦੇ ਨੇ ਜੀ ਉਹ 'ਚ?
ਸਰ, ਉਹਦੇ ਵਿੱਚ ਸਰ ਮਾਈਨਿੰਗ ਡਿਪਾਰਟਮੈਂਟ ਨਾਲ ਅਸੀਂ ਪੁੱਛਿਆ ਸੀਗਾ, ਉਹਦੇ ਵਿੱਚ ਉਹਨਾਂ ਨੇ ਕੋਈ ਵੀ ਇਹ ਕੰਡੀਸ਼ਨ ਨਹੀਂ ਪਾਈ ਹੋਈ ਕਿ ਤੁਸੀਂ ਪੋਪਲਾਈਨ ਲਗਾ ਸਕਦੇ ਹੋ ਜਾਂ JCB ਲਗਾ ਸਕਦੇ ਹੋ। ਉਹਦੇ ਵਿੱਚ ਸਾਨੂੰ ਕੋਈ ਸ਼ਰਤ ਵਿੱਚ ਨਹੀਂ ਲਿਖਿਆ ਹੋਇਆ ਜੀ।
ਤੇ ਟਿੱਪਰ ਟੁੱਪਰ ਭਰ ਸਕਦੇ ਨੇ ਜੀ ਉੱਥੋਂ?
ਹਾਂਜੀ ਸਰ, ਉਹ ਦੇਖੋ ਹੁਣ ਅਸੀਂ ਤਾਂ ਠੇਕੇਦਾਰ ਨੂੰ ਦੇ ਦਿੱਤਾ 1.5 ਕਰੋੜ 'ਚ ਜੀ। ਉਹ ਚਾਹੇ ਟਰਾਲੀ ਨਾਲ ਭਰੇ ਚਾਹੇ ਉਹ ਇੱਕ ਟਿੱਪਰ ਭਰੇ, ਉਹਨੇ ਤਾਂ 1.5 ਕਰੋੜ ਰੁਪਈਆ ਜਮ੍ਹਾਂ ਕਰਵਾਇਆ ਨਾ ਜੀ। ਉਹਨਾਂ ਨੇ ਤਾਂ ਆਪਣੇ ਉਸ ਹਿਸਾਬ ਨਾਲ ਚੱਕਣਾ ਜੀ।
ਮੈਮ, ਜਿਹੜਾ ਪਾਣੀ ਥੱਲਿਓਂ ਕੱਢਿਆ ਗਿਆ, ਉੱਥੇ ਟੋਏ ਇਹੋ ਜਿਹੇ ਪੈ ਗਏ ਨੇ, ਥੱਲਿਓਂ ਪਾਣੀ ਤੱਕ ਵੀ ਨਿਕਲਿਆ ਜੀ।
ਸਰ, ਉਹ ਪਾਣੀ ਸਰ ਥੱਲੇ ਪਾਣੀ ਨਹੀਂ ਨਿਕਲਿਆ ਸਰ। ਉਹਦੇ ਵਿੱਚ ਇਹ ਸ਼ਰਤ ਸੀਗੀ ਵੀ ਤੁਸੀਂ ਨਾਲ ਦੀ ਨਾਲ ਪਾਣੀ ਦਾ ਤੁਸੀਂ ਛਿੜਕਣਾ ਤਾਂ ਕਿ ਮਿੱਟੀ ਨਾ ਉੱਡੇ ਅਤੇ ਨਾਲ ਫਸਲਾਂ 'ਚ ਨਾ ਜਾਵੇ। ਅਤੇ ਉਹ ਪਾਣੀ ਕੈਂਟਰ ਭਰ ਕੇ ਉੱਥੇ ਟੋਆ ਪੁੱਟ ਕੇ ਕੈਂਟਰ ਵਿੱਚ ਉਹ ਕਰਦੇ ਆ ਤਾਂ ਕਿ ਕਈ ਵਾਰ ਕੈਂਟਰ ਨਹੀਂ ਆਉਂਦਾ, ਉਹ ਉੱਥੇ ਮਿੱਟੀ ਦੇ ਵਿੱਚ ਰੋਜ਼ ਡੇਲੀ ਛਿੜਕਾਅ ਕਰਨਾ ਪੈਂਦਾ ਜੀ।
ਜਿਹੜਾ ਹੈਗਾ ਜੀ ਮਿੱਟੀ ਪੱਟਣ ਦਾ ਠੇਕਾ ਸਿਰਫ ਜਾਂ ਫਿਰ ਰੇਤਾ ਕੱਢਣ ਦਾ ਜੀ?
ਦੇਖੋ ਸਰ, ਉਹ ਤੁਸੀਂ ਮੈਂ ਇਹੀ ਕਹਿ ਦਿੱਤਾ ਕਿ ਜੋ ਸਰਵੇ ਹੋਇਆ ਸੀਗਾ, ਸਰਵੇ ਦੀ ਰਿਪੋਰਟ ਹੈ ਸਾਡੇ ਕੋਲ ਵੀ ਇੱਥੇ ਇੰਨਾ ਸਿਲਟੀ ਸੈਂਡ ਸੀਗਾ ਉੱਥੇ, ਉਹ ਸਿਲਟੀ ਸੈਂਡ ਹੀ ਕੱਢ ਰਹੇ ਹਾਂ। ਜੇ ਕੋਈ ਇਹੋ ਜਿਹੀ ਗੱਲ ਹੋਏਗੀ ਤਾਂ ਜੋ ਬਣਦੀ ਕਾਰਵਾਈ ਅਸੀਂ ਕਰਾਂਗੇ।
ਕੋਈ ਐਕਸ਼ਨ ਨਹੀਂ ਲਿਆ।
ਦੇਖੋ,
ਈਵਨ ਕਾਂਗਰਸ ਦੇ ਜਿਹੜੇ ਕਾਂਗਰਸ ਦਾ ਕੈਂਟਰ ਖੜਾ ਉੱਥੇ, ਜਿਹੜਾ ਟੈਂਕਰ।
ਮਾਈਨਿੰਗ ਔਰ ਰੇਤਾ ਦੀ ਨਵੀਂ ਪਾਲਿਸੀ ਮੈਨੂੰ ਲੱਗਦਾ ਕਿ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਆ ਜਾਣੀ ਹੈ।
ਥੱਲੇ ਦਿਖਦਾ ਨਹੀਂ ਮੈਨੂੰ।
ਔਰ ਮੈਂ ਤੁਹਾਨੂੰ ਇਹ ਵੀ ਗੱਲ ਦੱਸਣਾ ਚਾਹੁੰਦਾ ਕਿ ਮੈਂ ਜਲਾਲਾਬਾਦ ਤੋਂ MLA ਹਾਂ। ਉੱਥੋਂ ਦੇ ਦਾ ਸੇਵਾ ਦਾ ਮੌਕਾ ਮੈਨੂੰ ਦਿੱਤਾ ਪਾਰਟੀ ਨੇ। ਔਰ ਤੁਸੀਂ ਦੇਖੋ ਕਿ ਉੱਥੇ ਵੱਡੀਆਂ ਵੱਡੀਆਂ ਝੀਲਾਂ ਬਣੀਆਂ ਹੋਈਆਂ। ਪਿਛਲੀ ਸਰਕਾਰ ਨੇ 10 ਸਾਲ ਉੱਥੇ ਬਹੁਤ ਵੱਡੇ ਵੱਡੇ ਟੋਏ ਮਾਰ ਕੇ ਉੱਥੇ ਮਾਈਨਿੰਗ ਕੀਤੀ। ਔਰ ਮੈਂ ਇਸ ਗੱਲ ਦਾ ਦਾਅਵਾ ਕਰਦਾ ਕਿ ਮੇਰੇ ਉੱਥੇ MLA ਬਣਨ ਤੋਂ ਬਾਅਦ ਅਸੀਂ ਇੱਕ ਵੀ ਉੱਥੇ ਗਲਤ JCB ਜਾਂ ਕੋਈ ਮਾਈਨਿੰਗ ਦਾ ਕੰਮ ਨਹੀਂ ਹੋਣ ਦਿੱਤਾ।
ਨਹੀਂ, ਆਮਲਾ ਜੀ, ਹੁਣ ਤਾਂ ਤੁਹਾਨੂੰ ਆਲ ਇੰਡੀਆ ਦੀ ਕਮਾਨ ਸੌਂਪੀ ਹੈ ਜੀ, ਜਨਰਲ ਸੈਕਟਰੀ ਲਾਇਆ, ਤੁਸੀਂ ਪਾਰਟੀ ਤੇ ਧਿਆਨ ਚਲਾਓਗੇ? ਪੰਜਾਬ 'ਚ ਅੱਜ ਵੀ ਜਿਹੜਾ ਸੈਂਡ ਮਾਫੀਆ ਗਰੋ ਕਰ ਰਿਹਾ।
ਬਿਲਕੁਲ, ਮਾਈਨਿੰਗ ਦੀ ਪਾਲਿਸੀ ਬਣ ਚੁੱਕੀ ਹੈ, ਇੱਕ ਦੋ ਦਿਨਾਂ ਦੇ ਵਿੱਚ ਵਿੱਚ ਆ ਜੂਗੀ ਔਰ ਬਹੁਤ ਵਧੀਆ ਉਹ ਪਾਲਿਸੀ ਹੋਈ।
ਮਾਛੀਵਾੜਾ ਤੋਂ ਰਿਪੋਰਟਰ ਜਸਵਿੰਦਰ ਜੱਸੀ ਦੀ ਰਿਪੋਰਟ।